ਪੰਜਾਬ ਯੂਨੀਵਰਸਿਟੀ ਦੀਆਂ ਗੱਲਾਂ ਆਪਾਂ ਕਾਫੀ ਕਰਦੇ ਰਹੇ, ਪਰ ਹੁਣ Punjabi University ਪਟਿਆਲਾ ਦੀ ਗੱਲ ਕਰ ਲਈਏ। ਉੱਥੇ ਵੀ ਕਹਿੰਦੇ ਵੀ ਕਰੋੜਾਂ ਦਾ ਕੋਈ ਘਪਲਾ ਹੋ ਗਿਆ ਤੇ ਉਹਦੇ ਬਾਰੇ ਇੱਕ ਪੱਤਰ ਲਿਖਿਆ। ਪੱਤਰ ਲਿਖਣ ਵਾਲਾ ਜਿਹੜਾ ਬੰਦਾ ਅਗਿਆਤ ਹੈ, ਗੁੰਮਨਾਮ ਹੈ, ਉਹਦਾ ਪਤਾ ਨਹੀਂ ਕੌਣ ਹੈ, ਪਰ ਪੱਤਰ ਉਹਨੇ ਕਈਆਂ ਨੂੰ ਲਿਖਤਾ, ਰਾਜਪਾਲ ਸਾਹਿਬ ਨੂੰ ਵੀ ਲਿਖਤਾ, ਸੀਐਮ ਸਾਹਿਬ ਨੂੰ ਵੀ ਲਿਖਤਾ, ਵਿਜੀਲੈਂਸ ਵਾਲਿਆਂ ਨੂੰ ਵੀ ਲਿਖਤਾ ਤੇ ਵਾਈਸ ਚਾਂਸਲਰ ਸਾਹਿਬ ਨੂੰ ਵੀ ਲਿਖਤਾ। ਬੰਦਾ ਤੇ ਕੋਈ ਕਾਢੂ ਹੀ ਹੈ ਕਹਿ ਲਓ ਕਿ ਜਿਹਨੂੰ ਪਤਾ ਹੈ ਜਾਂ ਜਿਹਦੇ ਕੋਲੇ ਕੋਈ ਨਾ ਕੋਈ ਚੰਗੀ ਜਾਣਕਾਰੀ ਹੈ, ਪਰ ਇਹ ਕੀ ਘਪਲਾ ਹੈ ਤੇ ਕੀ ਮਸਲਾ ਹੈ ਇਹ?
ਦੇਖੋ, ਮਾਨ ਸਾਹਿਬ ਤੇ ਉਹ ਮੈਨੂੰ ਲੱਗਦਾ ਵਿਦੇਸ਼ ਦੌਰੇ ਤੋਂ ਹਾਲੇ ਪਰਤੇ ਨਹੀਂ, ਜੇ ਪਰਤੇ ਤਾਂ ਸ਼ਾਇਦ ਥਕੇਵਾਂ ਥਕੂਵਾਂ ਲਾਹ ਕੇ ਉਹ ਆਉਣਗੇ ਮੈਦਾਨ ਦੇ ਵਿੱਚ। ਪਰ ਉਹਨਾਂ ਦੇ ਟੇਬਲ ਤੇ ਲੈਟਰ ਕਈ ਪਹੁੰਚ ਗਏ ਹੋਣਗੇ ਤੇ ਉਹਨਾਂ ਦੇ ਵਿੱਚੋਂ ਇਹ ਵੀ ਲੈਟਰ ਇੱਕ ਆ ਕਿ ਸੀਐਮਓ ਨੂੰ ਵੀ ਲੈਟਰ ਗਿਆ।
ਜੀ। ਹੂੰ
ਪਹਿਲਾਂ ਥੋੜਾ ਜਿਹਾ ਸਮਝੋ ਕੀ ਆ। ਮੈਂ ਹਮੇਸ਼ਾ ਕਹਿੰਦਾ ਨਾ ਕਿ ਬਾਈ ਸਿਉਂਕ ਜਿਹੜੀ ਆ ਨਾ, ਸਿਉਂਕ ਜਿਸਨੇ ਸਾਡੀਆਂ ਕਹਿ ਲਓ ਕਿ ਚੂਲਾਂ ਖਾਧੀਆਂ ਨੇ, ਹਿਲਾਈਆਂ ਨੇ, ਉਹ ਸਿਉਂਕ ਜਿਹੜੀ ਆ ਉਹ ਸਾਡੀ ਆ, ਬਾਹਰੋਂ ਨਹੀਂ ਆਈ।
ਹੂੰ ਹੂੰ
ਇਸ ਗੱਲ ਨੂੰ ਸਮਝੋ। ਉਹ ਜਿਵੇਂ ਕਹਿੰਦੇ ਹੁੰਦੇ ਨਾ ਕਿ ਲੱਕੜ ਨੂੰ ਵੱਢਣ ਵਾਲਾ ਕੁਹਾੜਾ ਜਿਹੜਾ ਹੁੰਦਾ ਹੈ ਨਾ, ਉਹਦਾ ਦਸਤਾ ਲੱਕੜ ਦਾ ਹੀ ਹੁੰਦਾ ਹਮੇਸ਼ਾ।
ਹੂੰ ਲੱਕੜ ਦਾ ਹੀ ਹੁੰਦਾ, ਬਿਲਕੁਲ।
ਸਾਨੂੰ ਵੱਢਣ ਵਾਲਾ ਕੁਹਾੜਾ ਵੀ ਜਿਹੜਾ ਨਾ, ਉਹਦਾ ਦਸਤਾ ਲੱਕੜ ਦਾ।
ਹੂੰ
ਠੀਕ ਹੈ ਜੀ। ਗੱਲ ਇਹ ਆ ਕਿ ਜਦੋਂ ਗੱਲਾਂ ਆਉਂਦੀਆਂ ਨੇ, ਸਾਡਾ ਇਹ ਜਿਹੜਾ ਸੂਬਾ ਹੈ, ਇਹਦੇ ਵਿੱਚ ਪਿਛਲੇ ਕਈ ਦਹਾਕਿਆਂ ਦਾ, ਜੇ ਆਪਾਂ ਚੰਨੀ ਸਾਹਿਬ ਨੂੰ ਛੱਡ ਦਈਏ ਅਪਵਾਦ, ਤਾਂ ਕੌਣ ਮੁੱਖ ਮੰਤਰੀ ਰਹੇ?
ਹੂੰ
ਐਗਰੀਕਲਚਰ ਬੇਸਡ ਜਾਂ ਜੱਟ ਪਿਛੋਕੜ ਵਾਲੇ, ਤਾਂ ਕਿਸਾਨ ਅੱਜ ਵੀ ਉਹਨਾਂ ਦੇ ਖਿਲਾਫ ਹੀ ਬੋਲਦੇ ਆ।
ਜੀ। ਹੂੰ
ਠੀਕ ਹੈ ਨਾ ਜੀ ਸਾਹਿਬ? ਤਾਂ ਉਹ ਕੌਣ ਨੇ, ਗਲਤ ਕੌਣ ਹੈ?
ਹੂੰ
ਫਿਰ ਜੇ ਤੁਸੀਂ ਵੇਖੋਗੇ ਤਾਂ ਸਾਡੀਆਂ ਹੁਣ ਜੇ ਇਹਨਾਂ ਅਦਾਰਿਆਂ ਦੀ ਗੱਲ ਕਰੀਏ, ਜ਼ਿਆਦਾਤਰ ਚਾਬੀਆਂ ਸਾਡੇ ਕੋਲ ਹੀ ਰਹੀਆਂ ਨੇ ਸੰਸਥਾਵਾਂ ਦੀਆਂ। ਜੇ ਅੱਜ ਸੰਸਥਾਵਾਂ ਕਮਜ਼ੋਰ ਹੋਈਆਂ ਨੇ ਜਾਂ ਅਸੀਂ ਆਰਥਿਕ ਤੌਰ ਤੇ ਅੱਜ ਇੱਕ ਨਖਿੱਧ ਜਿਹੀ ਸਟੇਟ ਬਣ ਕੇ ਰਹਿ ਗਏ ਹਾਂ, ਉਹਦੇ ਵਾਸਤੇ ਜ਼ਿੰਮੇਵਾਰ ਕੌਣ ਸੀ?
ਹੂੰ ਜੀ।
ਜ਼ਿਆਦਾਤਰ ਆਪਣੇ ਬੰਦੇ ਚਲਾਉਣ ਵਾਲੇ, ਆਪਣੇ ਬੰਦਿਆਂ ਨੇ, ਕਿਸੇ ਨੇ ਸੂਬਾ ਸਾਂਭਿਆ, ਕਿਸੇ ਨੇ ਮਸ਼ੀਨਰੀ ਸਾਂਭੀ।
ਹੂੰ
ਇੱਦਾਂ ਹੀ ਅਦਾਰਿਆਂ ਤੇ ਜੇ ਆਓਗੇ ਤੇ ਜੇ ਅੱਜ ਯੂਨੀਵਰਸਿਟੀ ਦਾ ਸੰਕਟ ਅਸੀਂ ਕਹਿੰਦੇ ਹਾਂ ਪਟਿਆਲਾ ਯੂਨੀਵਰਸਿਟੀ ਦਾ, ਉਸ ਸੰਕਟ ਨੂੰ ਖੜਾ ਕਿਹਨਾਂ ਕੀਤਾ?
ਜੀ।
ਜਿਨ੍ਹਾਂ ਨੇ ਅਣਦੇਖੀ ਕੀਤੀ ਉਹਨਾਂ ਦਾ ਤੁਸੀਂ ਜੇ ਨਾਂ ਪੜੋਗੇ ਤਾਂ ਉਹ ਵੀ ਸਾਡੇ ਚੋਂ ਹੀ ਹੋਣਗੇ ਤਕਰੀਬਨ ਜ਼ਿਆਦਾ।
ਹੂੰ ਸਾਡੇ ਚੋਂ ਨੇ ਜੀ।
ਤੇ ਜਿਨ੍ਹਾਂ ਨੇ ਹੇਠਾਂ ਉਸ ਸੰਕਟ ਦੇ ਵਿੱਚ ਵੀ, ਇੱਕ ਹੁੰਦਾ ਨਾ ਮੁਰਦਾ ਹੁੰਦਾ, ਇੱਕ ਬੰਦਾ ਮਰ ਜਾਂਦਾ ਤੇ ਉਹਦੇ ਤੇ ਰਹਿਮ ਕਰ ਦਿੱਤਾ ਜਾਂਦਾ।
ਹੂੰ
ਇੱਕ ਇਹ ਹੁੰਦਾ ਕਿ ਕੁਝ ਬੰਦੇ ਮੁਰਦਾ ਵੀ ਖਾ ਲੈਂਦੇ ਨੇ ਅੱਜ ਕੱਲ੍ਹ।
ਹੂੰ
ਜਿਵੇਂ ਤੁਸੀਂ ਉਹ ਦੇਖਿਆ ਹੋਣਾ ਪਿਛਲੇ ਦਿਨ ਇੱਕ ਐਕਸੀਡੈਂਟ ਦੇ ਵਿੱਚ ਕਿੱਡੀ ਤਗੜੀ ਟ੍ਰੈਜਡੀ ਹੋਈ ਕਿ ਉਹ ਆਪਦੀ ਬੇਟੀ ਦੀ ਡੋਲੀ ਤੋਰ ਕੇ ਆ ਰਹੇ ਸਨ, ਅਗਾਂਹ ਐਕਸੀਡੈਂਟ ਹੋ ਗਿਆ ਤੇ ਉਹਨਾਂ ਦੀ ਡੈੱਡ ਬੋਡੀਜ਼ ਤੋਂ ਗਹਿਣੇ ਗੱਟੇ ਤੇ ਨਗਦ ਜੋ ਉਹਨਾਂ ਦੇ ਕੋਲ ਸੀ ਉਹ ਚੋਰੀ ਕਰ ਲਿਆ ਗਿਆ।
ਜੀ ਜੀ। ਜੀ।
ਕਿੱਡੀ ਇਨਸਾਨੀਅਤ ਗਿਰੀ ਹੋਈ ਆ, ਤੇ ਇਹਨੂੰ ਮੁਰਦਾ ਖਾਣਾ ਹੀ ਕਵਾਂਗੇ।
ਹੂੰ ਬਿਲਕੁਲ।
ਜ਼ਰੂਰੀ ਤੇ ਨਹੀਂ ਹੁੰਦਾ ਕਿ ਮੁਰਦੇ ਨੂੰ ਕੂਕਰ 'ਚ ਪਾ ਕੇ ਉਹ ਬੋਇਲਡ ਕਰਕੇ ਹੀ ਖਾਣਾ।
ਹੂੰ। ਮੌਕੇ ਤੇ ਮਦਦ ਦੀ ਬਜਾਏ ਤੁਸੀਂ ਲੁੱਟ ਖਸੁੱਟ ਹੋਰ ਕਰਦੇ ਹੋ ਤੇ।
ਇੱਦਾਂ ਹੀ ਇਹ ਜਿਹੜਾ ਯੂਨੀਵਰਸਿਟੀ ਦਾ ਸੰਕਟ ਹੈ, ਮੈਂ ਲੰਮਾ ਚੌੜਾ ਲੈ ਗਿਆ ਥੋੜਾ, ਇਹਦੇ 'ਚ ਕੁਝ ਬੰਦਿਆਂ ਨੇ ਬੜੀ ਦਾਖੋਰੀ ਕੀਤੀ।
ਹੂੰ।
ਇੱਥੇ ਇੱਕ ਨਾ ਘਪਲਾ ਹੋਇਆ ਜੀ। ਘਪਲਾ ਕਿੱਦਾਂ ਹੋਇਆ ਤੁਹਾਨੂੰ ਪਤਾ ਹੀ ਹੈ ਨਾ ਕਿ ਤੁਹਾਡੇ ਇੱਥੇ ਵਜ਼ੀਫਾ ਵਗੈਰਾ ਇਹ ਸਕੀਮਾਂ ਚੱਲਦੀਆਂ, ਸਕਾਲਰਸ਼ਿਪ ਵਗੈਰਾ ਦੀਆਂ, ਉਚੇਰੀ ਸਿੱਖਿਆ 'ਚੋਂ ਵੱਡੇ ਪੱਧਰ ਤੇ ਹੁੰਦੀਆਂ ਕਿ ਕਿਸੇ ਨੇ ਸਕਾਲਰਸ਼ਿਪ ਪ੍ਰਾਪਤ ਕਰਨੀ ਹੈ ਤਾਂ ਉਹਦਾ ਸਾਰਾ ਸਾਲ ਦਾ ਹੀ ਬਣੂਗਾ ਨਾ ਮੇਰੇ ਖਿਆਲ ਦੇ ਨਾਲ, ਸਾਰੇ ਖਰਚਿਆਂ ਦੇ ਮੁਤਾਬਕ।
ਹਾਂਜੀ। ਹੂੰ। ਹਾਂਜੀ ਹਾਂਜੀ। ਹੂੰ।
ਤਾਂ ਇਦਾਂ ਮਤਲਬ ਕਿ ਜਾਲੀ ਜਾਲਸਾਜੀ ਕਰਕੇ ਪ੍ਰਾਈਵੇਟ ਖਾਤਿਆਂ ਦੇ ਵਿੱਚ ਇੱਕ ਸੀਨੀਅਰ ਸਹਾਇਕ ਦਾ ਨਾਮ ਲੱਗਦਾ ਕਥਿਤ ਤੌਰ ਤੇ ਕਿ ਇਹਨਾਂ ਨੇ ਕਰੋੜਾਂ ਰੁਪਏ ਦਾ ਇਦਾਂ ਗਬਨ ਕੀਤਾ। ਉਹ ਗਬਨ ਇੰਨਾ ਲੰਮੇ ਸਮੇਂ ਵਾਸਤੇ ਕਿਵੇਂ ਚੱਲੀ ਗਿਆ ਇਹਨਾਂ ਚੀਜ਼ਾਂ ਦੇ ਨਾਮ, ਉਹਦੇ ਵਾਸਤੇ ਤੇ ਜ਼ਿੰਮੇਵਾਰ ਦੂਜੇ ਵੀ ਹੈਗੇ ਆ ਨਾ।
ਹੂੰ। ਜੀ।
ਗੁਨੇਗਾਰ ਤਾਂ ਗੁਨੇਗਾਰ ਹੈ, ਜਿਹੜੇ ਬੰਦੇ ਉੱਤੇ ਬੈਠੇ ਨਿਗਰਾਨ ਨੇ, ਵਾਚ ਡੌਗ ਕਹਿ ਲਓ ਕਿ ਬਈ ਉਹਨਾਂ ਦੀ ਵੀ ਤੇ ਜ਼ਿੰਮੇਵਾਰੀ ਫਿਕਸ ਕਰਨ ਦੀ ਜ਼ਰੂਰਤ ਹੁੰਦੀ ਹੈ ਕਿ ਨਹੀਂ।
ਜੀ। ਹਾਂਜੀ।
ਅੱਛਾ, ਉੱਤੇ ਬਾਅਦ ਜਾਂਚ ਪੜਤਾਲ ਹੋਈ, ਪੁਲਿਸ ਨੇ ਮਾਮਲਾ ਖੋਲ੍ਹਿਆ, 6 ਕਿ 7 ਗ੍ਰਿਫਤਾਰੀਆਂ ਵੀ ਹੋਈਆਂ ਇਸ ਮੁਤਲਕ। ਯੂਨੀਵਰਸਿਟੀ ਕੋਲੋਂ ਜਾਂਚ ਪੜਤਾਲ ਵੀ ਪਹੁੰਚੀ। ਤੁਹਾਨੂੰ ਯਾਦ ਹੈ ਮੈਂ ਇੱਕ ਦਿਨ ਦੱਸਿਆ ਸੀਗਾ ਕਿ ਜਿਹੜੀ ਉਹ ਵਿਜੀਲੈਂਸ ਦੀ ਸ਼ਾਇਦ ਜਾਂਚ ਹੈ ਕਿ ਪੁਲਿਸ ਦੀ ਜਾਂਚ ਹੈ, ਉਹ ਜਿਹੜੀ ਵੀਸੀ ਕੋਲ ਗਈ ਤੇ ਉਹਦੇ ਵਿੱਚ ਜਦੋਂ ਉਹਨਾਂ ਨੇ ਵਾਪਸ ਫਿਰ ਹਾਸਲ ਕੀਤੀ ਜਾਂਚ ਦੀ ਰਿਪੋਰਟ, ਤੇ ਉਹਦੇ ਚੋਂ ਕੁਝ 8 ਕਿ 9 ਸ਼ੁਰੂਆਤ ਦੇ ਪੰਨੇ ਹੀ ਗਾਇਬ ਸਨ।
ਹੂੰ।
ਆਹ ਕੁਝ ਚੱਲ ਰਿਹਾ ਸਨ,
ਹੂੰ। ਆਹ ਚੱਲਦਾ, ਜਾਂਚ ਵੀ ਇਦਾਂ ਹੁੰਦੀ ਤੇ।
ਠੀਕ ਹੈ ਨਾ ਜੀ।
ਹੂੰ।
ਹੁਣ ਇਹ ਜਿਹੜਾ ਲੈਟਰ ਹੈ ਇਹਦਾ ਮਜ਼ਮੂਨ ਉਹੀ ਆ ਕਿ ਅਸਲ ਦੇ ਵਿੱਚ ਕੀ ਆ ਕਿ ਜਿਹੜੇ ਵੱਡੇ ਮਗਰਮੱਛ ਹੈ ਨਾ, ਉਹਨਾਂ ਨੂੰ ਬਚਾਉਣ ਵਾਸਤੇ ਜੋ ਵੀਸੀ ਸਾਹਿਬ ਹੈ ਉਹ ਕਾਰਵਾਈ ਨਹੀਂ ਕਰ ਰਹੇ।
ਹੂੰ।
ਹੁਣ ਵੀਸੀ ਸਾਹਿਬ ਦਾ ਫਿਰ ਇਹਦੇ ਤੇ ਵਰਜ਼ਨ ਆਇਆ, ਅੱਜ ਮੈਂ ਪੜ੍ਹ ਰਿਹਾ ਸੀ ਪੇਪਰ 'ਚ ਕਿ ਭਾਈ ਕੁਝ ਨਵੀਂ ਜਿਹੜੀ ਤਫਤੀਸ਼ ਹੋਈ ਆ ਉਹਦੇ ਵਿੱਚ ਨਵੇਂ ਤੱਥ ਆਏ ਨੇ ਤੇ ਅਸੀਂ ਜਲਦੀ ਕਾਰਵਾਈ ਕਰਾਂਗੇ। ਯਾਨੀ ਕੁੱਲ ਮਿਲਾ ਕੇ ਜੋ ਸੀਐਮ ਸਾਹਿਬ ਨੂੰ, ਗਵਰਨਰ ਸਾਹਿਬ ਨੂੰ ਲਿਖਿਆ ਗਿਆ ਉਹ ਕਿਸੇ ਸ਼ੁਭ ਚਿੰਤਕ ਨੇ ਲਿਖਿਆ ਹੋਊਗਾ, ਯੂਨੀਵਰਸਿਟੀ ਦਾ ਜਿਹੜਾ ਸ਼ੁਭ ਚਿੰਤਕ ਆ, ਕਿ ਇੱਥੇ ਕੰਮ ਉਲਟਾ ਚੱਲ ਪਿਆ ਜੇ, ਚੋਰੀ ਰੁਕਣੀ ਕੀ ਸੀ, ਹੇਰਾਫੇਰੀ ਰੁਕਣੀ ਕੀ ਸੀ, ਉਲਟਾ ਜਿਹੜੇ ਚੋਰ ਲੋਕ ਆ, ਜਿਹੜੇ ਗੁਨਾਹਗਾਰ ਲੋਕ ਆ, ਉਹਨਾਂ ਚੋਂ ਵੱਡੇ ਲੋਕਾਂ ਨੂੰ, ਵੱਡੇ ਮਗਰਮੱਛਾਂ ਨੂੰ ਬਚਾਉਣ ਦੀ ਕੁਵਤ ਚੱਲ ਰਹੀ ਆ।
ਹੂੰ। ਹੂੰ। ਜੀ। ਹੂੰ। ਜੀ। ਦੇਖੋ, ਇਸ ਤਰ੍ਹਾਂ ਹੀ ਆਪਾਂ ਕਈ ਸਾਰੀਆਂ ਖਬਰਾਂ ਦੇਖੀਆਂ ਨੇ ਕਿ ਜਿਹੜੇ ਵੱਡਿਆਂ ਨੂੰ ਬਚਾਉਣ ਵਾਸਤੇ ਛੋਟਿਆਂ ਦੀ ਬਲੀ ਚੜ੍ਹ ਜਾਂਦੀ ਹੈ। ਇੰਟਰਵਿਊ ਵਾਲੇ ਮਾਮਲੇ 'ਚ ਵੀ ਆਪਾਂ ਇਹੋ ਗੱਲ ਦੇਖੀ, ਲਾਰੈਂਸ ਵਾਲੇ 'ਚ।
ਹਾਂਜੀ, ਤਾਂ ਇਹੋ ਹੀ ਆ ਨਾ ਕਿ ਜੇ ਕਾਰਵਾਈ ਹੁੰਦੀ ਹੈ ਤਾਂ ਕਾਰਵਾਈ ਦੇ ਨਾਮ ਤੇ ਪਰਪੰਚ ਹੁੰਦਾ ਹੈ, ਮਜਬੂਰੀ 'ਚ ਕਾਰਵਾਈ ਹੁੰਦੀ ਹੈ।
ਹੂੰ।
ਤਾਂ ਤੁਸੀਂ ਉਸ ਕਾਰਵਾਈ ਨੂੰ ਜਦੋਂ ਮਜਬੂਰੀ 'ਚ ਕਰੋਗੇ ਤਾਂ ਨਿਰਪੱਖ ਜਾਂ ਤੋੜ ਕਿਵੇਂ ਚੜਾਉਂਗੇ, ਪੂਰੀ ਸੰਪੂਰਨ ਕਿਵੇਂ ਕਰੋਗੇ ਤੁਸੀਂ?
ਜੀ। ਹੂੰ।
ਕਿਉਂਕਿ ਅਣਮੰਨੇ ਮਨ ਦੇ ਨਾਲ ਕਰਨਾ ਪੈਂਦਾ ਹੈ ਨਾ।
ਜੀ, ਜਿੱਥੇ ਚਿੱਤ ਨਹੀਂ ਰਾਜ਼ੀ ਹੈ ਉੱਥੇ ਕੁਛ ਨਹੀਂ।
ਹਾਂਜੀ, ਚਿੱਤ ਨਹੀਂ ਰਾਜੀ, ਮਤਲਬ ਕਿ ਤੁਸੀਂ ਅਣਮੰਨੇ ਮਨ ਦੇ ਨਾਲ ਕਾਰਵਾਈ ਕਰਦੀ। ਤੁਸੀਂ ਹੁਣ ਦੇਖੋ, ਆਪਾਂ ਕੱਲ ਵੀ ਗੱਲ ਕੀਤੀ ਸੀਗੀ ਕਿ ਡੈੱਡ ਬਾਡੀ ਪਤਾ ਨਹੀਂ ਉਹਨਾਂ ਨੇ ਖੋਜੀ ਕਿ ਨਹੀਂ ਖੋਜੀ, ਪਰਚਾ ਕੱਟਤਾ ਕਤਲ ਦਾ, ਠੀਕ ਹੈ ਨਾ ਜੀ, ਤੇ ਕੁੜੀ ਜਿਉਂਦੀ ਆ ਗਈ।
ਹੂੰ। ਜੀ। ਹੂੰ।
ਹੁਣ ਕਿਸੇ ਬੰਦੇ ਨੇ ਸਵਾਲ ਕੀਤਾ ਕਿ ਡੈੱਡ ਬਾਡੀ ਵਾਸਤੇ ਕਿੰਨੀ ਕੁ ਭਾਲ ਹੋਈ ਹੈ? ਜਦ ਕਿ ਇੱਕ ਡੈੱਡ ਬਾਡੀ ਵਾਸਤੇ ਕਈ ਵਾਰ ਪੁਲਿਸ ਨੂੰ 4-4 ਦਿਨ, 5-5 ਦਿਨ ਨਹਿਰਾਂ ਤੇ ਬਈ ਖਾਕ ਛਾਨਣੀ ਪੈਂਦੀ ਹੈ ਪਹਾੜੀਆਂ ਤੇ, ਵੀ ਦੇਖਣਾ ਪੈਂਦਾ ਹੈ ਕਿਹੜੇ ਪੁਲ ਤੇ ਕੋਈ ਲਾਸ਼ ਤਰੀ ਹੈ ਕਿ ਨਹੀਂ, ਕਿੱਥੇ ਅੜੀ ਹੈ ਕਿ ਨਹੀਂ ਅੜੀ।
ਜੀ। ਹੂੰ, ਹਾਂ, ਕਾਫੀ ਕੁਛ, ਕਾਫੀ ਫਾਰਮੈਲਿਟੀਜ਼ ਹੁੰਦੀਆਂ।
ਪਰ ਅੱਜ ਕੱਲ ਸਿੰਪਲ ਹੈ ਕੰਮ ਕਿ ਠੀਕ ਹੈ ਭਾਈ, ਵੀਡੀਓ ਵਾਇਰਲ ਹੋਈ ਹੈ, ਹਾਈ ਪ੍ਰੋਫਾਈਲ ਮਾਮਲਾ, ਭਰ ਦਿਓ ਕਾਗਜ਼।
ਹੂੰ। ਜੀ।
ਇਹ ਸਿਸਟਮ ਚੱਲ ਪਿਆ ਨਾ ਸਾਡਾ ਜੀ।
ਪੰਜਾਬ ਯੂਨੀਵਰਸਿਟੀ ਦੀਆਂ ਗੱਲਾਂ ਆਪਾਂ ਕਾਫੀ ਕਰਦੇ ਰਹੇ, ਪਰ ਹੁਣ Punjabi University ਪਟਿਆਲਾ ਦੀ ਗੱਲ ਕਰ ਲਈਏ। ਉੱਥੇ ਵੀ ਕਹਿੰਦੇ ਵੀ ਕਰੋੜਾਂ ਦਾ ਕੋਈ ਘਪਲਾ ਹੋ ਗਿਆ ਤੇ ਉਹਦੇ ਬਾਰੇ ਇੱਕ ਪੱਤਰ ਲਿਖਿਆ। ਪੱਤਰ ਲਿਖਣ ਵਾਲਾ ਜਿਹੜਾ ਬੰਦਾ ਅਗਿਆਤ ਹੈ, ਗੁੰਮਨਾਮ ਹੈ, ਉਹਦਾ ਪਤਾ ਨਹੀਂ ਕੌਣ ਹੈ, ਪਰ ਪੱਤਰ ਉਹਨੇ ਕਈਆਂ ਨੂੰ ਲਿਖਤਾ, ਰਾਜਪਾਲ ਸਾਹਿਬ ਨੂੰ ਵੀ ਲਿਖਤਾ, ਸੀਐਮ ਸਾਹਿਬ ਨੂੰ ਵੀ ਲਿਖਤਾ, ਵਿਜੀਲੈਂਸ ਵਾਲਿਆਂ ਨੂੰ ਵੀ ਲਿਖਤਾ ਤੇ ਵਾਈਸ ਚਾਂਸਲਰ ਸਾਹਿਬ ਨੂੰ ਵੀ ਲਿਖਤਾ। ਬੰਦਾ ਤੇ ਕੋਈ ਕੱਢ ਹੋਈ ਹੈ, ਕਹਿ ਲਓ ਕਿ ਜਿਹਨੂੰ ਪਤਾ ਹੈ ਜਾਂ ਜਿਹਦੇ ਕੋਲੇ ਕੋਈ ਨਾ ਕੋਈ ਚੰਗੀ ਜਾਣਕਾਰੀ ਹੈ, ਪਰ ਇਹ ਕੀ ਘਪਲਾ ਹੈ ਤੇ ਕੀ ਮਸਲਾ ਹੈ?
ਦੇਖੋ, ਮਾਨ ਸਾਹਿਬ ਤੇ ਉਹ ਮੈਨੂੰ ਲੱਗਦਾ ਵਿਦੇਸ਼ ਦੌਰੇ ਤੋਂ ਹਾਲੇ ਪਰਤੇ ਨਹੀਂ, ਜੇ ਪਰਤੇ ਤਾਂ ਸ਼ਾਇਦ ਥਕੇਵਾਂ ਥਕੂਵਾਂ ਲਾਹ ਕੇ ਉਹ ਆਉਣਗੇ ਮੈਦਾਨ ਦੇ ਵਿੱਚ। ਪਰ ਉਹਨਾਂ ਦੇ ਟੇਬਲ ਤੇ ਲੈਟਰ ਕਈ ਪਹੁੰਚ ਗਏ ਹੋਣਗੇ ਤੇ ਉਹਨਾਂ ਦੇ ਵਿੱਚੋਂ ਇਹ ਵੀ ਲੈਟਰ ਇੱਕ ਆ ਕਿ ਸੀਐਮਓ ਨੂੰ ਵੀ ਲੈਟਰ ਗਿਆ।
ਜੀ। ਹੂੰ।
ਪਹਿਲਾਂ ਥੋੜਾ ਜਿਹਾ ਸਮਝੋ ਕੀ ਆ। ਮੈਂ ਹਮੇਸ਼ਾ ਕਹਿੰਦਾ ਨਾ ਕਿ ਬਾਈ ਸਿਉਂਕ ਜਿਹੜੀ ਆ ਨਾ, ਸਿਉਂਕ ਜਿਸਨੇ ਸਾਡੀਆਂ ਕਹਿ ਲਓ ਕਿ ਚੂਲਾਂ ਖਾਧੀਆਂ ਨੇ, ਹਲਾਈਆਂ ਨੇ, ਉਹ ਸਿਉਂਕ ਜਿਹੜੀ ਆ ਉਹ ਸਾਡੀ ਆ।
ਹੂੰ।